ਡਰ ਨਹੀਂ ਲੱਗਾ?
ਲਿਖਾ ਦਿਓ,
ਤੂੰ ਪਹਿਲੇ ਉਸ ਕੁੜੀ ਦੇ ਮਗਰ ਗਿਆ, ਵੱਡੀ ਕੁੜੀ ਦੇ, ਉਹਨੂੰ ਤੂੰ ਕੀਤਾ ਸੀ ਹੈਂ? ਸ਼ਰਮ ਆਈ ਸੀ? ਹੁਣ ਆਉਂਦੀ ਕਿ ਨਹੀਂ? ਇੱਧਰ ਵੇਖ ਮੇਰੇ ਵੱਲ, ਆਉਂਦੀ ਕਿ ਨਹੀਂ ਹੁਣ ਸ਼ਰਮ? ਇਹ ਤੇਰੇ ਵੱਲੋਂ ਪੇਸ਼ ਹੋ ਰਹੇ, ਇਹਨਾਂ ਨੂੰ ਹੋਣਾ ਨਹੀਂ ਚਾਹੀਦਾ। ਇਹ ਸਿਰਫ ਆਪਣਾ ਕੰਮ ਪੂਰਾ ਕਰ ਰਹੇ ਆ। ਤੇਰੇ ਵੱਲੋਂ ਕੋਈ ਵਕੀਲ, ਕੋਈ ਪਿਓ ਨਹੀਂ ਹੋਣਾ ਚਾਹੀਦਾ ਸੀ ਪੇਸ਼। ਬੇੜਾ ਗਰਕ ਕੀਤਾ ਤੁਸੀਂ। ਇੰਨੀਆਂ ਕੁੜੀਆਂ ਹੀ ਉਹ ਪਤਾ ਹੀ ਇੰਨੀਆਂ ਨਹੀਂ। ਹੁਣ ਤਾਂ ਤੈਨੂੰ ਸ਼ਰਮ ਬੜੀ ਆਉਂਦੀ ਪਈ ਆ, ਉਦੋਂ ਆਈ ਸੀ? ਇੱਥੇ ਤੈਨੂੰ ਹੱਥਕੜੀਆਂ ਨਾ ਲੱਗੀਆਂ ਹੁੰਦੀ, ਤੇਰੀਆਂ ਲੱਤਾਂ ਤੋੜ ਦੇਣੀਆਂ, ਯਾਦ ਰੱਖੀ। ਕਸਟਡੀ ਜਗ੍ਹਾ ਤੋਂ ਮੈਂ ਕਿਸੇ ਤੋਂ ਘਬਰਾਉਂਦਾ ਨਹੀਂ। ਵਕੀਲ ਹੋਣ ਤੋਂ ਪਹਿਲਾਂ ਮੈਂ ਇੱਕ ਬਾਪ ਆ ਦੋ ਕੁੜੀਆਂ ਦਾ।
ਪਿਛਲੇ ਦਿਨੀ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਲੜਕੇ ਵੱਲੋਂ ਜੋ ਦੋ ਲੜਕੀਆਂ ਜਾ ਰਹੀਆਂ ਸਨ, ਉਹਦੇ ਵਿੱਚੋਂ ਇੱਕ ਲੜਕੀ ਨਾਲ ਅਸ਼ਲੀਲ ਹਰਕਤਾਂ ਕਰਦਾ ਨਜ਼ਰ ਆ ਰਿਹਾ ਹੈ, ਜਿਸ ਤੇ ਤੁਰੰਤ ਕਾਰਵਾਈ ਕਰਦਿਆਂ ਹੋਇਆਂ ਲੜਕਾ ਵੰਸ਼ਪ੍ਰੀਤ ਸਿੰਘ ਪੁੱਤਰ ਸੁਰਿੰਦਰ ਸਿੰਘ ਵਾਸੀ ਪੱਤੀ ਮਨਸੂਰ ਜੀ ਸੁਲਤਾਨਵਿੰਡ ਤੇ ਮੁਕੱਦਮਾ ਨੰਬਰ ਇੱਕ ਸੌ ਸੰਤਾਲੀ ਮਿਤੀ ਤੇਰਾਂ ਨੌ ਚੌਵੀ ਅੰਡਰ ਸੈਕਸ਼ਨ ਪੈਂਹਠ ਬੀਐਨਐਸ ਅਤੇ ਸੱਤ ਪੌਕਸੋ ਐਕਟ ਦਰਜ ਰਜਿਸਟਰ ਕਰਕੇ ਤਫਤੀਸ਼ ਅਮਲ ਚ ਲਿਆਂਦੀ, ਜਿਸ ਤੇ ਤੁਰੰਤ ਵੱਖ-ਵੱਖ ਰੇਡ ਪਾਰਟੀਆਂ ਬਣਾਈਆਂ ਗਈਆਂ ਤੇ ਦੋਸ਼ੀ ਨੂੰ ਤੁਰੰਤ ਹੀ ਗ੍ਰਿਫਤਾਰ ਕਰਕੇ ਪੇਸ਼ ਅਦਾਲਤ ਕੀਤਾ ਗਿਆ, ਜਿਸ ਤੇ ਉਸ ਦਾ ਦੋ ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ। ਅਗਲੀ ਤਫਤੀਸ਼ ਜਾਰੀ ਹੈ।
ਨਾ ਹੋਵੋ ਪਰੇਸ਼ਾਨ, ਸਾਰੇ ਇਲਮਾਂ ਦੀ ਕਾਟ ਮੇਰੇ ਕੋਲ। ਬੇਗਮ ਸ਼ਹਿਨਾਜ਼ ਜੀ, ਪੱਚੀ ਸਾਲ ਦਾ ਤਜਰਬਾ, ਨੌ ਇਲਮਾਂ ਦੀ ਤਾਕਤ। ਮੇਰੇ ਕੀਤੇ ਨੂੰ ਕੋਈ ਕੱਟ ਨਹੀਂ ਸਕਦਾ। ਮਨ ਚਾਹੇ ਪਿਆਰ ਲਈ ਮਾਤਾ ਪਿਤਾ ਨੂੰ ਮਨਾਉਣਾ, ਪਤੀ ਪਤਨੀ 'ਚ ਅਣਬਣ ਜਾਂ ਘਰੇਲੂ ਕਲੇਸ਼, ਨੌਕਰੀ ਜਾਂ ਕਾਰੋਬਾਰ ਵਿੱਚ ਰੁਕਾਵਟ, ਗ੍ਰੀਨ ਕਾਰਡ ਤੇ ਪੀਆਰ ਵਿੱਚ ਰੁਕਾਵਟ, ਵਸ਼ੀਕਰਨ, ਜਾਦੂ ਟੂਣਾ, ਗੁਪਤ ਵਸ਼ੀਕਰਨ ਕਰਵਾਓ, ਮਨ ਚਾਹਾ ਪ੍ਰੇਮੀ ਪ੍ਰੇਮਿਕਾ ਵਸ਼ ਵਿੱਚ ਕਰੋ, ਲਾਟਰੀ ਚਾਹੇ ਕੋਈ ਵੀ ਹੋਵੇ, ਜ਼ਰੂਰ ਨਿਕਲੇਗੀ। ਵਿਸ਼ਵਾਸ ਖੋ ਚੁੱਕੇ ਇੱਕ ਵਾਰ ਫੋਨ ਜ਼ਰੂਰ ਕਰੋ ਅਤੇ ਸੱਚਾਈ ਜਾਣੋ। ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਵਾਂਗੀ। ਬੇਗਮ ਸ਼ਹਿਨਾਜ਼ ਜੀ, ਸੰਪਰਕ ਕਰੋ ਸਤਾਸੀ ਦੋ ਪੰਜਾਹ ਚਾਲੀ ਛੇ ਅਠਵੰਜਾ, eight seven two five zero four zero six five eight.
ਡਰ ਨਹੀਂ ਲੱਗਾ?
ਲਿਖਾ ਦਿਓ,
ਤੂੰ ਪਹਿਲੇ ਉਸ ਕੁੜੀ ਦੇ ਮਗਰ ਗਿਆ, ਵੱਡੀ ਕੁੜੀ ਦੇ, ਉਹਨੂੰ ਤੂੰ ਕੀਤਾ ਸੀ ਹੈਂ? ਸ਼ਰਮ ਆਈ ਸੀ? ਹੁਣ ਆਉਂਦੀ ਕਿ ਨਹੀਂ? ਇੱਧਰ ਵੇਖ ਮੇਰੇ ਵੱਲ, ਆਉਂਦੀ ਕਿ ਨਹੀਂ ਹੁਣ ਸ਼ਰਮ?
ਇਹ ਤੇਰੇ ਵੱਲੋਂ ਪੇਸ਼ ਹੋ ਰਹੇ, ਇਹਨਾਂ ਨੂੰ ਹੋਣਾ ਨਹੀਂ ਚਾਹੀਦਾ। ਇਹ ਸਿਰਫ ਆਪਣਾ ਕੰਮ ਪੂਰਾ ਕਰ ਰਹੇ ਆ। ਤੇਰੇ ਵੱਲੋਂ ਕੋਈ ਵਕੀਲ, ਕੋਈ ਪਿਓ ਨਹੀਂ ਹੋਣਾ ਚਾਹੀਦਾ ਸੀ ਪੇਸ਼। ਬੇੜਾ ਗਰਕ ਕੀਤਾ ਤੁਸੀਂ। ਇੰਨੀਆਂ ਕੁੜੀਆਂ ਹੀ, ਪਤਾ ਹੀ ਇੰਨੀਆਂ ਨਹੀਂ। ਹੁਣ ਤਾਂ ਤੈਨੂੰ ਸ਼ਰਮ ਬੜੀ ਆਉਂਦੀ ਪਈ ਆ, ਉਦੋਂ ਆਈ ਸੀ? ਇੱਥੇ ਤੈਨੂੰ ਹੱਥ ਕੜੀ ਨਾ ਲੱਗੀ ਹੁੰਦੀ, ਤੇਰੀਆਂ ਲੱਤਾਂ ਤੋੜ ਦੇਣੀਆਂ, ਯਾਦ ਰੱਖੀ। ਕਸਟਡੀ ਜਗ੍ਹਾ ਤੋਂ ਮੈਂ ਕਿਸੇ ਤੋਂ ਘਬਰਾਉਂਦਾ ਨਹੀਂ। ਵਕੀਲ ਹੋਣ ਤੋਂ ਪਹਿਲਾਂ ਮੈਂ ਇੱਕ ਬਾਪ ਆ ਦੋ ਕੁੜੀਆਂ ਦਾ।